10000 ਰੁਪਏ ਪ੍ਰਤੀ ਕੁਇੰਟਲ ਤੇ ਉਹ ਵੀ ਪੰਜਾਬ ਦੇ ਵਿੱਚ ਜੀ ਹਾਂ ਬਸ ਫਰਕ ਸਿਰਫ ਇਹ ਹੈ ਕਿ ਉਸ ਨੂੰ Amazon ਵੇਚ ਰਿਹਾ ਹੈ ਇਸ ਨੂੰ Flipkart ਵੇਚ ਰਿਹਾ ਤੇ ਉਹੀ ਕਣਕੇ ਜੋ ਕਿਸਾਨਾਂ ਤੋਂ ਪੰਜਾਬ ਦੇ ਵਿੱਚ ਸਿਰਫ 2425 ਰੁਪਏ ਪ੍ਰਤੀ ਕੁਇੰਟਲ ਭਾਪ 24 ਰੁਪਏ 25 ਪੈਸੇ ਪ੍ਰਤੀ ਕਿਲੋ ਦੇ ਹਿਸਾਬ ਦੇ ਨਾਲ ਲਈ ਗਈ ਤੇ ਅੱਜ ਉਹੀ ਕਣਕ Amazon ਇਹ ਪੱਤਰਕਾਰ ਜਸਕਰੇ ਵਾਲਾ ਬਹੁਤ ਸੁਲਝਾ ਪੱਤਰਕਾਰਾ ਨੌਜਵਾਨ ਹੈ ਜਦੋਂ ਇਹਦੀ ਇਹਨੇ ਵੀਡੀਓ ਪਾਈ ਮੈਂ ਵੀ ਆਖਿਆ ਸਾਡੇ ਮੁੰਡਿਆਂ ਨੂੰ ਆਖਿਆ ਵੀ ਮੈਂ ਕਿ ਚੈੱਕ ਕਰੂਗਾ ਵੀ Amazon Flipkart ਤੇ ਜਾਂ ਹੋਰ ਜਿਹੜੀਆਂ ਕਿ ਪ੍ਰਾਈਵੇਟ ਚੀਜ਼ਾਂ ਨੇ ਕਿ ਉਹਨਾਂ ਤੇ ਸੱਚੀ ਕਣਕ ਦਾ ਨਾ ਰੇਟ ਆ ਜੋ ਦੇਖਿਆ ਹਾਂ ਕਿ ਤੇ 10000 ਕਿਸ ਤੇ 11000 ਰੇਟ ਕਣਕ ਦਾ ਪ੍ਰਤੀ ਕੁੰਟਲ ਤੇ ਜਿਹੜਾ ਸਾਡਾ ਰੇਟ ਆ ਸਾਡਾ 2400 25 ਰੁਪਏ ਜਿਹੜਾ ਰੇਟ ਆ ਪ੍ਰਤੀ ਕੁੰਟਲ ਦਾ ਤੁਸੀਂ ਇੱਕ ਚੀਜ਼ ਦੇਖੋ ਪੰਜਾਬ ਦੇ ਨੌਜਵਾਨੋ ਕਿਸਾਨਾਂ ਮਜ਼ਦੂਰਾਂ ਦੇ ਧੀ ਪੁੱਤੋ ਮੇਰੀ ਗੱਲ ਨੂੰ ਗੌਰ ਨਾਲ ਤੇ ਧਿਆਨ ਨਾਲ ਸੁਣਨਾ ਸਾਡੀ ਜਿਹੜੀ ਲੜਾਈ ਆ ਉਸ ਲੜਾਈ ਦੇ ਵਿੱਚ ਨੌਜਵਾਨਾਂ ਨੇ ਖਾਸ ਕਰਕੇ ਸਾਡੇ ਜਿਹੜੇ ਹੋਰ ਵਰਗ ਦੇ ਲੋਕਾਂ ਨੇ ਬਹੁਤ ਘਟ ਸਾ ਦਿੱਤਾ ਅਸੀਂ ਚਾਹੁੰਦੇ ਆ ਕਿ ਸਾਨੂੰ ਐਮਐਸਪੀ ਮਿਲਣੀ ਚਾਹੀਦੀ ਆ ਸਾਡੀ ਕਿੱਡੀ ਵੱਡੀ ਜਿਹੜੀ ਲੁੱਟ ਹੋ ਰਹੀ ਆ ਸਾਡੇ ਤੋਂ 2400 ਰੁਪਏ ਕਣਕ ਖਰੀਦ ਕੇ 2425 ਰੁਪਏ ਕਣ ਖਰੀਦ ਕੇ 10000 ਰੁਪਿਆ ਪਲੱਸ ਕਵਾਂਟਰ ਦਾ ਰੇਟ Amazon Flipkart ਜਿਹੜੇ ਵੱਡੇ ਕਾਰਪੋਰੇਟ ਘਰਾਣੇ ਨੇਗੇ Amazon ਕੀ ਦਾ Flipkart ਕੀ ਦਾ ਜਿਹੜੇ ਹੋਰ ਕਾਰਪੋਰੇਟ ਘਰਾਣੇ ਨੇ ਉਹ ਕਿਹੜੇ ਨਾ ਸਾਰਾ ਪ੍ਰਾਈਵੇਟ ਸੈਕਟਰ ਹੈ ਜਿਹਦੇ ਨਾਲ ਸਾਡੀ ਲੜਾਈ ਆ ਜਿਹੜੀ ਅਸੀਂ ਲੜਾਈ ਦਾ ਤੁਸੀਂ ਬਹੁਤ ਵੱਡਾ ਹੋਰਾਂ ਲੋਕਾਂ ਨੇ ਮਜ਼ਾਕ ਠਾਇਆ ਤੁਸੀਂ ਲੋਕਾਂ ਨੇ ਕਿ ਹਾਏ ਲੋਕ ਧਰਨੇ ਲਾਉਂਦੇ ਨੇ ਲੋਕ ਪਾਗਲ ਨੇ ਲੋਕ ਕਲਾਨਣੇਗੇ ਤੁਸੀਂ ਇੱਕ ਚੀਜ਼ ਦੇਖੋ ਜਿਹੜੀ ਸਾਡੀ ਅਸੀਂ ਤਾਂ ਤੁਹਾਨੂੰ ਦੇ ਰਹੇ ਹਾਂ 2400 25 ਰੁਪਏ ਐਮਐਸਪੀ ਤੇ ਰੇਟ ਤੇ ਕਣਕ ਤੇ ਐਮਐਸਪੀ ਆ ਠੀਕ ਹੈ ਤੇ ਇਹ ਜਿਹੜੀਆਂ ਪ੍ਰਾਈਵੇਟ ਕੰਪਨੀਆਂ ਆਹੀ ਖੇਤਾਂ ਦੇ ਵਿੱਚੋਂ ਕਣਕ ਨੂੰ ਖਰੀਦ ਕੇ ਆਹੀ ਖੇਤਾਂ ਦੇ ਵਿੱਚੋਂ ਕਣਕ ਨੂੰ ਸਾਡੇ ਨੂੰ ਖਰੀਦ ਕੇ ਐਣ ਜਮਾ ਐਣ ਝਾਰ ਕੇ ਸੰਢ ਕੇ ਚੰਗੀ ਕਣਕ ਨੂੰ ਕਰਕੇ ਪੈਕਿੰਗ ਕਰਕੇ 7 ਤੋਂ 2400 ਖਰੀਦ ਰਹੇ ਤੇ ਵੇਚ 10000 ਰੁਪਇਆ ਪਲੱਸ ਰਹੀਆਂ ਨੇ ਇਹਨਾਂ ਦੇ ਕਿਹੜਾ ਮੌਜਮ ਦੇ Amazon ਦੇ ਖੇਤ ਨੇ ਆ ਫਲਿੱਪਕਾਰਟ ਦੇ ਹੋਰਾਂ ਜਿਹੜੀਆਂ ਪ੍ਰਾਈਵੇਟ ਕੰਪਨੀ ਦੇ ਕਿੱਥੋਂ ਕਣਕੇ بیچ ਕੇ ਤੁਹਾਡੇ ਕੋਲੇ ਲੈ ਕੇ ਆ ਰਹੇ ਨੇ ਆ ਹੀ ਖੇਤਾਂ ਦੇ ਵਿੱਚੋਂ ਪੈਦਾ ਕੀਤੀ ہوئی ਕਣਕਾਂ ਲੋਕੋ ਐਡੀ ਵੱਡੀ ਲੁੱਟ ਤੁਹਾਡੇ ਨਾਲ ਹੋ ਰਹੀ ਹੈ ਜਾ ਕੇ ਲੋਕੋ ਜਿਹੜਾ ਪ੍ਰਾਈਵੇਟ ਸੈਕਟਰ ਤੋਂ ਤੁਸੀਂ ਵੱਡੇ ਵੱਡੇ ਇਹਨਾਂ ਦੇ ਵਿੱਚੋਂ ਇਹਨਾਂ ਮਾਡਲਾਂ ਦੇ ਵਿੱਚੋਂ ਕਣ ਖਰੀਦੀਆਂ ਨੇ ਉਹਨਾਂ ਉੱਥੇ ਕਣਕ ਦਾ ਰੇਟ ਆ ਹੈ ਤੁਸੀਂ ਕਦੋਂ ਸਾਡਾ ਇਕੱਠੇ ਹੋ ਕੇ ਕਦੋਂ ਆਪਾਂ ਸਾਡਾ ਸਹਿਯੋਗ ਦੇਵੋਗੇ ਤੇ ਕਦੋਂ ਸਾਥ ਦੇਵੋਗੇ ਕਿਸਾਨਾਂ ਮਜ਼ਦੂਰਾਂ ਦੇ ਧੀ ਪੁੱਤੋ ਬੜਾ ਵੱਡੇ ਪੱਦਰ ਤੇ ਸਾਨੂੰ ਆਫਤ ਦੇ ਵਿੱਚ ਪਾੜਾ ਜਾਂਦਾ ਜਿਹੜੀਆਂ ਚੀਜ਼ਾਂ ਦੇ ਉੱਪਰ ਹਜੇ ਵੀ ਐਮਐਸਪੀ ਹੈ ਨਹੀਂ ਤਾਂ ਉਹਨਾਂ ਦਾ ਡਬਲ ਡਬਲ ਟ੍ਰिपल ਟ੍ਰिपल 10 10 ਗੁਣਾ ਜ਼ਿਆਦਾ ਰੇਟ ਨੇਗੇ ਇਹ ਤਾਂ ਸਾਡੇ ਤੋਂ ਤੁਸੀਂ ਐਮਐਸਪੀ ਤੇ ਜਦੋਂ ਮਰਜ਼ੀ ਸਾਡੇ ਤੋਂ ਮੰਡੀ ਤੇ ਆਪ ਵਿੱਚੋਂ ਆ ਕੇ ਖਰੀਦ ਲਓ ਇਹੀ ਮੰਡੀ ਬਚਾਉਣਾ ਚਾਹੁੰਦੇ ਆ ਇਹ ਸਿਸਟਮ ਨੂੰ ਵਿੱਚੋਂ ਬਚਾਉਣਾ ਚਾਹੁੰਦੇ ਆ ਇਹ ਸਾਡੀ ਲੜਾਈ ਆ ਸਾਡੇ ਕੋਲੋਂ ਆ ਕੇ ਜਦੋਂ ਮਰਜ਼ੀ ਸਿੱਧੀ ਤੁਸੀਂ 2400 ਨੂੰ ਸਾਡੇ ਤੇ ਐਮਐਸਪੀ ਤੋਂ 2425 ਰੁਪਏ ਜਦੋਂ ਮਰਜ਼ੀ ਆਏ ਖਰੀਦ ਲਓ ਪਰ 10 10 15 15 ਹਜ਼ਾਰ ਰੇਟ ਜਿਹੜਾ ਇਹ ਕੰਪਨੀਆਂ ਲਾਈ ਜਾਂਦੇ ਨੇ ਗਿਆ 10 10 15 15 20 ਵੀ ਗੁਣਾ ਵੱਧ ਕੇ ਰੇਟ ਡਬਲ ਕਰਕੇ ਲਾਈ ਜਾਂਦੀਆਂ ਨੇ ਗਿਆ ਇਸ ਕਰਕੇ ਚਾਹੁੰਦੇ ਆ ਵੀ ਸਾਨੂੰ ਐਮਐਸਪੀ ਮਿਲਣੀ ਜ਼ਰੂਰੀ ਆ ਅੱਜ ਕਿੱਥੇ ਜਿਹੜੀਆਂ ਜਿਹੜੀਆਂ ਚੀਜ਼ਾਂ ਦੇ ਉੱਪਰ ਹਜੇ ਵੀ ਐਮਐਸਪੀ ਨਹੀਂ ਹੈਣੀ ਜਾ ਕੇ ਹਮਾਚਲ ਦੇ ਵਿੱਚ ਸੇਬ ਵਾਲਾ ਰੇਟ ਪਤਾ ਕਰ ਲਿਓ ਜੰਮੂ ਕਸ਼ਮੀਰ ਦੇ ਵਿੱਚ ਉਹੀ ਡਾਨੀਆਂ ਡਬਾਨ ਨੇ ਕਾਬਜ ਕੀਤਾ ਉਹਨਾਂ ਦਾ ਐਪਲ ਉਹਨਾਂ ਦਾ ਸੇਬ ਕਿਵੇਂ ਖਰੀਦਿਆ ਜਾਂਦਾ ਤੇ ਕਿੰਨਾ ਵੱਧ ਮੁਨਾਫਾ ਕਮਾਇਆ ਜਾਂਦਾ ਇਹ ਪੰਜਾਬ ਆ ਜਿਹੜਾ ਕਿ ਇਸ ਸਿਸਟਮ ਨਾਲ ਜਿਹੜਾ WTO ਨਾਲ ਤੇ ਵੱਡੇ ਕਾਰਪੋਰੇਟ ਘਰਾਣਿਆਂ ਨਾਲ ਲੜ ਸਕਦਾ ਇਕੱਲਾ ਪੰਜਾਬ ਲੜ ਸਕਦਾ ਇਹ ਐਡੀ ਵੱਡੀ ਲੜਾਈ ਨੂੰ ਇਹ ਐਡੀ ਵੱਡੀ ਲੜਾਈ ਨੂੰ ਪੰਜਾਬ ਲੜ ਸਕਦਾ ਆਫਤ ਦੇ ਵਿੱਚ ਪਾੜੇ ਜਾ ਰਹੇ ਹਮਾਜ਼ਨ ਫਲਿੱਪਕਾਰਟ ਚੈੱਕ ਕਰ ਲਓ ਜਿਹੜਾ ਸਾਨੂੰ ਜਿਹੜੇ ਸਾਨੂੰ ਗਦਾਰ ਜਾਂ ਸਾਨੂੰ ਕੱਲੇ ਧਰਨੇ ਲਾਉਣ ਵਾਲੇ ਕਹਿੰਦੇ ਨੇਗੇ ਉੱਥੇ ਕਿੰਨਾ ਕਣਕ ਦਾ ਰੇਟ ਹੈ ਤੇ ਸਾਡੀ ਇੱਥੇ ਖੇਤ ਦੇ ਵਿੱਚੋਂ ਕਣਕ ਦਾ ਕਿੰਨਾ ਰੇਟ ਹੈ ਆਓ ਨੌਜਵਾਨੋ ਆਵਾਜ਼ ਬੁਲੰਦ ਕਰਕੇ ਇਹਨਾਂ ਕਾਲਪੁਰੇੜ ਘਰਾਣਾਂ ਦਾ ਵਿਰੋਧ ਕਰੀਏ ਤੇ ਉੱਥੇ ਜਾ ਕੇ ਚੈੱਕ ਕਰੋ ਕਿ ਉੱਥੇ ਕੀ ਰੇਟ ਹੈ ਤੇ ਇੱਥੇ ਕੀ ਰੇਟ ਹੈ ਇਸ ਕਰਕੇ ਐਮਐਸਪੀ ਮੰਗਦੇ ਆ ਗੱਲ ਮੈਂ ਛੋਟ ਦੇ ਵਿੱਚ ਰੱਖ ਕੇ ਇੱਕ ਛੋਟ ਜੀ ਵੀਡੀਓ ਬਣਾਈ ਆ ਗੱਲ ਬੜੀ ਲੰਮੀ ਹੈ ਜਿਹੜਾ ਮਰਜ਼ੀ ਆ ਕੇ ਬਥੇਰੇ ਵੀ ਐਮਐਸਪੀ ਸੀ ਮੰਗਦੇ ਕਿਉਂ ਆ ਤੇ ਐਮਐਸਪੀ ਦਾ ਫਾਇਦਾ ਕੀ ਆ ਇਹ ਫਾਇਦਾ ਕਿਲਾ ਕਿਸਾਨ ਨੂੰ ਨਹੀਂ ਹੈਗਾ ਖਰੀਦਦਾਰ ਨੂੰ ਵੀ ਓਨਾ ਹੀ ਐਮਐਸਪੀ ਦਾ ਫਾਇਦਾ ਹੋਊਗਾ ਇਹ ਕੱਲਾ ਤੁਸੀਂ ਇਹ ਚੀਜ਼ ਬਣਾਈ ਜਾਂਦੇ ਨੇ ਵੀ ਜੇਕਰ ਅਸੀਂ ਐਮਐਸਪੀ ਲਾਗੂ ਕਰਤੀ ਇਹਦਾ ਕੱਲਾ ਕਿਸਾਨ ਨੂੰ ਫਾਇਦਾ ਹੋਣਾ ਤੇ ਜਿਹੜਾ ਖਰੀਦਦਾਰ ਆ ਉਹ ਮਾਰਿਆ ਜਾਊ ਖਰੀਦਦਾਰ ਨੂੰ ਬਹੁਤ ਜ਼ਿਆਦਾ ਵੱਡਾ ਫਾਇਦਾ ਹੋਣਾ ਜੇਕਰ ਐਮਐਸਪੀ ਮਿਲੂਗੀ ਇਹਦੇ ਵਿੱਚ ਜਿਹੜਾ ਲੁੱਟ ਕਰ ਰਿਹਾ ਕਾਰਪੋਰੇਟ ਘਰਾਣਾ ਬਚੋਲੀਆ ਮਾਫੀਆ ਸਾਡੀ ਲੜਾਈ ਉਸ ਚੀਜ਼ ਨਾਲ ਸਮਝੋ ਪੰਜਾਬ ਦੇ ਨੌਜਵਾਨੋ ਸਮਝੋ ਪੰਜਾਬ ਦੇ ਲੋਕੋ ਕਿਸਾਨਾਂ ਮਜ਼ਦੂਰਾਂ ਦੇ ਤੇ ਪੁੱਤੋ ਇਹ ਲੜਾਈ ਨੂੰ ਸਮਝੋ ਧੰਨਵਾਦ